ਆਹ ਅੰਬਾਨੀਆਂ ਦਾ ਯਾਰ ਵਿਆਹ ਹੈਗਾ ਕਿ ਖੇਲਾਂ ਚੱਲਦੀਆਂ ਨੇ ਜਿਹੜੀਆਂ ਮੁੱਕਦੀਆਂ ਹੀ ਨਹੀਂ ਹੈਗੀਆਂ? ਇਹ ਤਾਂ ਲੋਕ ਮੈਨੂੰ ਲੱਗਦਾ ਜੋੜੀ ਦੀ ਕੁੰਡਲੀ ਪੜਾ ਕੇ ਦਿਨ ਕਢਾਉਂਦੇ ਹੁੰਦੇ ਨੇ ਵਿਆਹ ਲਈ, ਕਿਹੜੇ ਤਾਂ ਪੂਰਾ ਸਾਲ ਕਢਾਈ ਫਿਰਦੇ ਨੇ। ਉਹ ਬੱਸ ਕਰੋ ਪੱਟੂਆ, ਫੱਗਣ ਦੇ ਚੱਲੇ ਪਏ ਉਹ, ਭਾਦੋਂ ਆਉਣ ਵਾਲਾ ਹੋ ਗਿਆ, ਹਜੇ ਹਲਦੀ ਤੇ ਪਹੁੰਚੇ ਨੇ ਇਹ। ਐ ਹਿਸਾਬ ਤਾਂ ਜਦ ਨੂੰ ਇਹਦਾ ਪੂਰਾ ਵਿਆਹ ਹੋਣਾਗਾ, ਉਦੋਂ ਨੂੰ ਦੁਬਾਰੇ ਐਨਵਰਸਰੀ ਆ ਜੂਗੀ। ਫਿਰ ਪੱਚੀ ਪੱਚੀ ਰੁਪਏ ਤੁਹਾਡੇ ਇੰਟਰਨੈਟ ਪੈਕ ਤੇ ਵਧਾਈ ਤੁਰਿਆ ਆਉਣਾ। ਜੇ ਨਹੀਂ ਇੰਨੇ ਪੈਸੇ ਹੈਗੇ, ਚੁੰਨੀ ਚੜ੍ਹ ਕੇ ਕਰ ਲਓ ਭਾਈ, ਜਾਂ ਜਿੰਨੀ ਗੁੰਜਾਇਸ਼ ਆ ਉਨਾ ਕਰ ਲਓ। ਇਹ ਕੀ ਠੱਗ ਠਗਾ ਫੜ ਲਿਆ, ਤੀਏ ਦਿਨ ਜੋੜੀ ਨੂੰ ਚੱਕਦੇ ਨੇ ਧਰ ਕੇ ਤੌਲੀਆ ਸ਼ਗਨ ਇਕੱਠਾ ਕਰਨ ਨੂੰ, ਕਦੇ ਜਾਮਨਗਰ ਆ ਜਾਓ, ਕਦੇ ਇੱਧਰ ਆ ਜਾਓ, ਕਦੇ ਇੱਧਰ। ਉਹ ਬੱਸ ਕਰੋ ਯਾਰ। ਓਏ ਹੋਰ ਯਾਰ, ਇੰਨਾ ਕਿੰਨਾ ਕੁ ਪੈਸਾ ਬਾਈ ਤੁਹਾਡੇ ਓਏ? ਜੇ ਬਾਹਲਾ ਪੈਸਾ ਹੈਗਾ, ਸਾਡੇ ਪਿੰਡ ਜਿੱਥੇ ਤੁਹਾਡਾ ਟਾਵਰ ਲੱਗਿਆ ਥਾਈ 'ਚ, ਉਹ ਇੰਜਣ ਸਮਰਾਉਣ ਵਾਲਾ, ਉਹ ਤਾਂ ਸਮਰਾ ਜੋ ਇੱਕ ਅੱਧੀ ਪਾਰਟੀ 'ਚੋਂ ਵੇਲ ਕੱਢ ਕੇ ਉਹਨੂੰ ਹੀ ਗੇੜਾ ਪੈਂਦਾ ਕਰ ਜੋ। ਉਥੇ ਬੁੜੀਆਂ ਦਾ ਕਹੀ ਜਾਂਦੀਆਂ ਨੇ, ਦੇ ਲਾ ਗੇੜਾ, ਕਿਤੇ ਨਹੀਂ ਤੇਰੇ ਪੈਰ ਘਸਦੇ ਨਵੀਆਂ ਭਰਜਾਈਏ। ਇਹ ਤਾਂ ਕਦੇ ਲੰਡਨ 'ਚ ਹੋ ਗਿਆ, ਕਦੇ ਜਾਮਨਗਰ ਹੋ ਗਿਆ, ਸਭ ਕਿਤੇ ਹੋ ਗਿਆ, ਉਹਨੂੰ ਤਾਂ ਗੇੜਾ ਪੈਂਦਾ ਕਰਦੀ ਐ। ਓਏ ਹੋਰ ਯਾਰ, ਬਲੱਡ ਵਧਾਇਆ ਪਿਆ ਆ। ਆਪਣੇ ਬੁੜੇ ਜਿਹੇ ਤਾਂ ਕਹਿੰਦੇ ਹੁੰਦੇ ਸੀ ਨਾ ਭਾਈ ਅੱਖਾਂ 'ਚ ਆ ਜਾਂਦਾ ਬੰਦਾ, ਸ਼ੋਅ ਆਫ ਨਹੀਂ ਕਰੀਦਾ। ਹੁਣ ਮੈਂ ਉਹ ਸਾਰੇ ਬੁੜਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਆਹ ਕੀ ਚੱਲੀ ਜਾਂਦਾ, ਇਹ ਨਹੀਂ ਆਉਂਦੇ ਨਿਗਾਹ 'ਚ? ਦੱਸੋ, ਇਹ ਤਾਂ ਸਾਡੇ ਅੱਖਾਂ 'ਚ ਹੀ ਬਿਲਡਿੰਗਾਂ ਪਾ ਗਏ। ਚੱਜ ਨਾਲ ਨੱਚਣ ਵੀ ਨਹੀਂ ਦਿੰਦੇ। ਨਾ ਪੁੱਤ ਕੂਕ ਨਾ ਮਾਰੀ, ਲੋਕ ਕੀ ਕਹਿਣਗੇ, ਨਾ ਪੁੱਤ ਲਲਕਾਰੇ ਨਾ ਮਾਰ, ਲੋਕ ਕੀ ਕਹਿਣਗੇ। ਇਹਨਾਂ ਦੇ ਦੂਜਾ ਦਿਨ ਹੋ ਗਿਆ ਡੀਜੇ ਨੂੰ, ਲੋਕ ਕੀ ਕਹਿਣਗੇ। ਆ ਛੇ ਮਹੀਨੇ ਹੋ ਗਏ ਅਗਲਿਆਂ ਦੇ। ਉਹ ਵੀਰੇ, ਜਿਹੜੀਆਂ ਆਹ ਗੱਲਾਂ ਹੁੰਦੀਆਂ ਨੇ ਨਾ ਵੀ ਚਾਦਰ ਦੇਖ ਕੇ ਪੈਰ ਪਸਾਰੋ, ਇਹ ਵੀ ਰੱਬ ਨੇ ਆਪਣੇ ਲਈ ਮਿਡਲ ਕਲਾਸ ਜਾਂ ਗਰੀਬਾਂ ਲਈ ਬਣਾਈਆਂ ਹੋਈਆਂ ਨੇ। ਇਹਨਾਂ ਨੂੰ ਤਾਂ ਰੱਬ ਨੇ ਤਰਪਾਲ ਦੇ ਰੱਖੀ ਆ ਵੀ ਸਿੱਟੀ ਤੁਰਿਆ ਚੱਲ ਜਿੱਥੇ ਥਾਈ ਨਿਗਾਹ ਪੈਂਦੀ ਆ। ਉਹ ਬੱਸ ਕਰ ਯਾਰ ਰੱਬਾ, ਥੋੜਾ ਮੋਟਾ ਆਲੇ ਦੁਆਲੇ ਵੀ ਦੁਨੀਆ ਬਸਦੀ ਐ। ਤਿੰਨ ਸਫੈਦੇ ਲਾਤੇ ਹੋਣਗੇ ਮੈਂ ਵੀ ਧੂਫਾਂ ਦੇ, ਇੱਧਰ ਵੀ ਕਰਦੇ ਕੋਈ ਮਾੜੀ ਮੋਟੀ ਕਿਰਪਾ। ਸੋ ਇਹਨਾਂ ਦਾ ਵਿਆਹ ਵੀ ਛੇਤੀ ਨਿਬੇੜੋ ਭਾਈ, ਐਵੇਂ ਸਾਡੀਆਂ ਬੁੜੀਆਂ ਨੂੰ ਕੋਈ ਬਿਮਾਰੀ ਲਵਾਉਣਗੇ। ਆ ਹੁਣ ਬੁੜੀਆਂ ਖਬਰਾਂ ਪੜ੍ਹ ਲੈਂਦੀਆਂ ਨੇ। ਕੱਲ ਸਾਡੀ ਬੀਬੀ ਨੂੰ ਕਿਸੇ ਨੇ ਖਬਰ ਸੁਣਾਤੀ, ਕਹਿੰਦੇ ਭਾਈ ਅੰਬਾਨੀ ਕੇ ਵਿਆਹ ਦਾ ਕਾਰਡ ਜਿਹੜਾ ਬਣਿਆ ਉਹ ਸੱਤ ਲੱਖ ਰੁਪਏ ਦਾ ਸੀ। ਉਹ ਹੌਂਕੇ ਹੀ ਲੈ ਗਈ, ਕਹਿੰਦੀ ਦੱਸ ਜੇ ਕੋਈ ਪੰਜ ਚਾਰ ਕਾਰਡ ਲੱਗ ਗਈ ਵੀ ਪਰੇ ਉਰੇ ਕਰਦੇ। ਉਹ ਬੀਬੀ, ਮੈਂ ਕਿਹਾ ਉਹਨਾਂ ਦੇ ਲਾਗੀ ਵੀ ਐਮ ਬੀ ਏ ਪਾਸ ਹੋਣਗੇ ਪ੍ਰਾਈਵੇਟ ਜੈਟ ਜੁੱਟ ਤੇ ਜਾਣ ਵਾਲੇ। ਓਏ ਹੋਰ ਯਾਰ, ਇਹਨੇ ਤਾਂ ਤਗੜੇ ਨੇ ਸਾਡਾ ਜਿਉਣਾ ਦੁੱਭਰ ਕੀਤਾ ਪਿਆ। ਕਦੇ ਚੱਕਦੇ ਨੇ ਜੰਨ ਜਾਮਨਗਰ ਨੂੰ ਆਜੋ, ਚੱਕਦੇ ਨੇ ਜੰਨ ਲੰਡਨ ਆਜੋ। ਆ ਪਿੱਛੇ ਜੇ ਇਟਲੀ ਜਾ ਵੜੇ, ਉੱਥੇ ਸਮੁੰਦਰੀ ਜਹਾਜ਼ ਤੇ ਸੀ ਪ੍ਰੋਗਰਾਮ, ਉਦੋਂ ਤਾਂ ਸਾਡੀ ਬੀਬੀ ਉਹਨਾਂ ਖਬਰਾਂ ਪੜ੍ਹ ਕੇ ਕਰੀ ਜਾਣ ਨਾ ਜਹਾਜ਼ 'ਚ ਪੁੱਤ ਇਹਨਾਂ ਦਾ ਕਿਵੇਂ ਲੋਟ ਆਊਗਾ ਉੱਥੇ, ਨਾ ਕਿਸੇ ਨਾਲ ਜਾਣ ਨਾ ਪਛਾਣ, ਬਗਾਨਾ ਮੁਲਕ। ਉਹ ਮੈਂ ਕਿਹਾ ਬੀਬੀ, ਇਹਨਾਂ ਦੀ ਅਮੀਰਾਂ ਦੀਆਂ ਪਾਰਟੀਆਂ ਹੁੰਦੀਆਂ ਨੇ, ਤੂੰ ਨਾ ਇੰਟਰਫੇਅਰ ਕਰਿਆ ਕਰ। ਹੋਰ ਇਹਨਾਂ ਨੇ ਸਮੁੰਦਰ 'ਚ ਜਾ ਕੇ ਬਦਾਣਾ ਫੇਰਨਾ ਉੱਥੇ ਜਾਣ ਪਛਾਣ ਨੂੰ। ਕਰੂਜ਼ ਪਾਰਟੀ ਆ ਇਹ, ਮੈਂ ਕਿਹਾ ਕਰੂਜ਼ ਪਾਰਟੀ ਇਹ ਵੀ ਆਪਣੇ ਘਰਾਂ 'ਚ ਵੀ ਹੋਣ ਲੱਗ ਜਾਣਗੀਆਂ ਜੇ ਤੁਸੀਂ ਆ ਤੌਲੀਏ ਤੂਲੀਏ ਦੇਣ ਵਾਲੇ ਖਰਚੇ ਘਟਾ ਲਓ। ਇਹਨੂੰ ਤੌਲੀਆ ਦੇਣਾ, ਇਹਨੂੰ ਸੂਟ ਲਾਉਣਾ, ਇਹਨੂੰ ਭੂਰੀ ਵੀ ਲਾਉਣੀ ਪਊ, ਇਹਨੂੰ ਥੋੜਾ ਜਿਹਾ ਦਸ ਲੱਖ ਰੁਪਿਆ ਵਿਆਹ ਤੇ ਲਾਉਣਾ, ਢਾਈ ਲੱਖ ਦੀਆਂ ਤਾਂ ਬਲੈਣਾ ਨੀਕਰਾਂ ਹੀ ਵੰਡ ਦਿੰਦੇ ਹੋ। ਇਹਦੀ ਪਸਾਕ ਆਈ ਸੀ, ਉਹਦੀ ਆਈ ਸੀ।
ਹੋਈ ਖੜੀ ਆ ਕਰੂਜ਼ ਪਾਰਟੀ ਆਪਣੇ। ਉਹੀ ਨਾ ਤੁਸੀਂ ਆ ਖਬਰਾਂ ਆਈਆਂ ਪੜਿਆ ਕਰੋ ਨਾ ਤਾਂ ਵੀਰ ਬਣ ਕੇ ਤੁਹਾਨੂੰ ਹੱਥ ਬੰਨੇ ਯਾਰ, ਜਾਂ ਤਾਂ ਆਪਦੇ ਵਿਆਹ ਦੀਆਂ ਖਬਰਾਂ ਲਵਾਉਣੀਆਂ ਬੰਦ ਕਰ ਦੋ। ਆ ਮੇਰੇ ਚਾਚੇ ਵਰਗੇ ਲਾ ਕੇ ਉਹੀ ਦੋ ਗੇੜ ਚਾਰ ਸਿਆੜ ਖਾਨੀ ਜਿਹੜੇ ਕੋਲ ਹੈਗੇ ਖਾਨੀ ਨਹੀਂ ਉਹ ਵੀ ਨਾ ਵੇਚ ਲੈਣ। ਆ ਇਟਲੀ ਵਾਲੀ ਪਾਰਟੀ ਜਦੋਂ ਮਗਰੋਂ ਮੇਰਾ ਚਾਚਾ ਪੇਗ ਜਾ ਲਾ ਕੇ ਹੱਥ ਨੇ ਮੈਨੂੰ ਕਰੀ ਜਾਵੇ, ਭਤੀਜ ਤੇਰਾ ਵਿਆਹ ਐ ਕਰਾਂਗੇ ਸਮੁੰਦਰ 'ਚ ਪੁੱਤ ਆਪਾਂ ਓਏ। ਉਹ ਮੈਂ ਕਿਹਾ ਚਾਚਾ ਤੂੰ ਰੋਇਲ ਸਟੈਗ ਦਾ ਪੀਤੀ ਆ, ਕਿਉਂ ਆ ਗਿਰੂ ਜੇ ਉਲਟੀਆਂ 'ਚ ਮੇਰੇ ਤੇ ਨਾ ਮਾਰੀ। ਮੈਂ ਕਿਹਾ ਤੂੰ ਨਹੀਂ, ਕਹਿੰਦਾ ਉੱਥੇ ਨਹੀਂ ਜੱਟ ਉਲਟੀਆਂ ਕਰਦਾ। ਮੈਂ ਕਿਹਾ ਆਪਣਾ ਤਾਂ ਇੱਥੇ ਹੀ ਲੋਟ ਆਊਗਾ ਵਿਹੜੇ ਬੂੜੇ 'ਚ ਹੀ, ਵੀ ਆਪਣੇ ਪੰਜ ਬੰਦੇ ਤਾਂ ਰਾਖੀ ਤੇ ਖੜਾਉਣੇ ਪੈਂਦੇ ਨੇ, ਕੋਈ ਮਟਰ ਪਨੀਰ ਨਾ ਪਾ ਕੇ ਲੈ ਜੇ, ਕੋਈ ਜਲੇਬੀਆਂ ਨਾ ਲੈ ਜੇ, ਕੋਈ ਉਹਨਾਂ ਦਾ ਵੀਹ ਥਾਂ ਤੇ ਤਾਂ ਤੁਹਾਡੇ ਜੰਦੇ ਠੋਕੇ ਹੁੰਦੇ ਨੇ ਸਮੁੰਦਰੀ ਜਹਾਜ਼ 'ਚ, ਤੁਸੀਂ ਕਿਵੇਂ ਕਰ ਲਓਗੇ ਵੀ ਪਾਰਟੀ? ਫੇਰ ਕਹੇ ਨਹੀਂ ਨਹੀਂ। ਉਹ ਮੈਂ ਕਿਹਾ ਚਾਚਾ ਆਪਣਾ ਨਹੀਂ ਉੱਥੇ ਲੋਟ। ਕਹਿੰਦਾ ਉੱਥੇ ਨਹੀਂ ਅਸੀਂ ਉਲਟੀਆਂ ਕਰਦੇ। ਓਏ ਉਲਟੀਆਂ ਦਾ ਤਾਂ ਮੈਂ ਕਿਹਾ ਖਾਦੀ ਕੜੀ, ਜੇ ਸਮੁੰਦਰੀ ਜਹਾਜ਼ 'ਚ ਮੇਰਾ ਵਿਆਹ ਰੱਖ ਵੀ ਲਿਆ, ਜਿੰਨੀ ਜੰਨ ਹੋਊਗੀ ਬੇਟਰ ਤਾਂ ਬੇਟਰ, ਉਹਨੇ ਗੋਤਾਖੋਰ ਨਾਲ ਲਿਜਾਣੇ ਪੈਣਗੇ। ਕਦੇ ਫੱਫੜ ਡੁੱਬ ਗਿਆ, ਕਦੇ ਤਾਇਆ ਡੁੱਬ ਗਿਆ, ਕਦੇ ਮਾਮਾ ਲਿਆਓ। ਇੱਥੇ ਤਾਂ ਡੱਕ ਕੇ ਵੱਧ ਤੋਂ ਵੱਧ ਬੰਦਾ ਨਾਲੇ 'ਚ ਡਿੱਗਦਾ, ਉਹ ਅਸੀਂ ਲੱਤਾਂ ਤੋਂ ਫੜ ਕੇ ਲਿਆ ਕੇ ਬੈੱਡ ਤੇ ਕਰ ਦਿੰਦੇ ਆ। ਉੱਥੇ ਤੁਹਾਨੂੰ ਕਿੱਥੇ ਕਿੱਥੇ ਖਿੱਚੀ ਫਿਰਾਂਗੇ। ਉਹੀ ਨਾ ਪੀ ਕੇ ਫੀਲਿੰਗਾਂ ਲਈ ਜਾਇਆ ਕਰੋ। ਨਾਲੇ ਇਹ ਨਾ ਪੀ ਕੇ ਆਪਣੇ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਵੀ ਅੰਬਾਨੀ ਵਰਗੇ ਆ। ਜਦੋਂ ਤੜਕੇ ਉੱਠ ਕੇ ਬੈਂਕ ਦਾ ਮੈਸੇਜ ਆਉਂਦਾ ਵੀ ਲਿਮਟ ਘੁਮਾਉਣ ਦਾ ਟਾਈਮ ਆ ਗਿਆ, ਉਦੋਂ ਓਏ ਉਦੋਂ ਆਲੂ ਬੁਖਾਰੇ ਵਰਗੇ ਮੂੰਹ ਹੋ ਜਾਂਦੇ ਨੇ ਲਾਲ ਪੀਲੇ ਜਿਹੇ। ਥੋੜਾ ਜਿਹਾ ਨਾ ਲਿਮਟ 'ਚ ਹੀ ਰਿਹਾ ਕਰੋ। ਤੇ ਮੁੜ ਕੇ ਫੇਰ ਆਈ ਇਹਨਾਂ ਦੇ ਵਿਆਹ ਤੇ ਬਾਣੀ ਕਿਤੇ। ਭਰਾਵਾ ਪਹਿਲਾਂ ਤੱਕ ਲਿਖਿਆ ਸੀ ਕੱਲਾ ਪੋਰਟ ਦਾ ਮੈਸੇਜ, ਐਤਕੀ ਛੀ ਦੇ ਛੀ ਸਿਮ ਪੋਰਟ ਮੈਂ ਤਾਂ ਕਰਾਤੇ। ਮੈਨੂੰ ਉਹਨੇ ਫੋਨ ਕੀਤਾ, ਕਹਿੰਦੇ ਜੀ ਕਿਉਂ ਪੋਰਟ ਕਰਾਉਣਾ ਚਾਹੁੰਦੇ ਹੋ, ਸਰਵਿਸ ਮਾੜੀ ਆ। ਮੈਂ ਕਿਹਾ ਕੋਈ ਸਰਵਿਸ ਨਹੀਂ ਮਾੜੀ, ਸਿਰਫ ਇਹਨਾਂ ਦੇ ਨਿਆਣੇ ਦੇ ਵਿਆਹ ਕਰਕੇ। ਗੱਲ ਆ ਕੋਈ ਯਾਰ, ਸਾਡੇ ਤੋਂ ਕਿੰਨਾ ਖਰਚਾ ਯਾਰ, ਸੱਦੇ ਹੈ ਨਹੀਂ, ਸ਼ਗਨ ਉਹੀ ਇਕੱਠੇ ਕਰੀ ਜਾਂਦੇ ਹੋ। ਆ ਅੱਛਾ ਹੁਣ ਪਿੱਛੇ ਦੀ ਉਹ ਸੱਦ ਲਈ, ਪਹਿਲਾਂ ਰਿਆਨਾ ਬੁਲਾ ਲਈ, ਹੁਣ ਆਹ ਬੁਲਾ ਲਿਆ ਜਸਟਨ ਬੀਬਰ। ਚਲੋ ਇਹ ਵਧੀਆ ਵੱਡੇ ਆਰਟਿਸਟ ਨੇ, ਇਹਨਾਂ ਦਾ ਠੀਕ ਹੈ, ਦੁਨੀਆ ਤੇ ਨਾਂ ਚੱਲਦਾ, ਪਰ ਯਾਰ ਇਹ ਦੇਖੋ ਵੀ ਆਪਣੇ ਹਿਸਾਬ ਨਾਲ ਇਹ ਸੈੱਟ ਬਹਿੰਦੇ ਨੇ ਕਿ ਨਹੀਂ ਬਹਿੰਦੇ, ਫੇਰ ਬੰਦੇ ਨੂੰ ਸੱਦਣਾ ਚਾਹੀਦਾ। ਸਾਰੀ ਦੁਨੀਆ ਦਾ ਉੱਥੇ ਕੋਈ ਤਾਂ ਸ਼ੇਰਵਾਨੀ ਕਹਿੰਦਾ ਆਹ ਦੋ ਕਰੋੜ ਦੀ ਪਾਈ ਫਿਰਦਾ, ਇਹਦੇ ਇੰਨੇ ਕਰੋੜ ਦੀ ਘੜੀ ਆ, ਸਾਰਾ ਲੈਟਰ ਪਟਰ। ਤੇ ਜਸਟਨ ਬੀਬਰ ਕਿਵੇਂ ਆਇਆ ਸੀ? ਜਿਵੇਂ ਗੇਟ ਵਾਲੀਆਂ ਖੂੰਟੀਆਂ ਤੋਂ ਲੀੜੇ ਲਾ ਕੇ ਪਾਏ ਹੁੰਦੇ ਨੇ, ਤੁਰਿਆ ਆਉਂਦਾ ਐ ਕਿਹਾ ਹੋਊ, ਬੀਬੀ ਮੈਂ ਬੰਬੇ ਥਾਈਂ ਜਾ ਕੇ ਆਉਣਾ। ਉਹ ਪਤੰਦਰਾ ਕੋਈ ਕੱਪੜਾ ਲੀੜਾ ਦਾ ਪਾਲਾ, ਤੂੰ ਤਾਂ ਜੌਕੀ ਦੇ ਅੰਡਰਵੀਅਰ ਬਣਾਉਣ ਚ ਹੀ ਸੋਹ ਲਾ ਗਿਆ ਓਏ। ਅਸੀਂ ਆਪਣੇ ਵਾਲੇ ਨਾ ਜੇ ਮੇਰੇ ਵਰਗਾ ਕਿਤੇ ਫੁਕਰੀ ਮਾਰਨ ਨੂੰ ਕਿਤੇ ਕੋਟ ਥੱਲੋਂ ਦੀ ਟੀ-ਸ਼ਰਟ ਪੈ ਜੇ, ਐਂ ਜੇ ਹੱਸ ਕੇ ਕਹਿਣਗੇ ਫਾਰਮਲ ਡਰੈਸ ਪਾਈ ਦੀ ਆ, ਫਾਰਮਲ। ਆ ਕੀ ਸੀ ਓਏ? ਇਹਨੂੰ ਵੀ ਕਹਿ ਦੋ ਕੁਛ, ਇਹ ਨੇਫੇ ਤੋਂ ਪੈਂਟ ਵੀ ਸਿੱਟੀ ਫਿਰਦਾ ਵੀ ਮੇਰੀ ਨੀਕਰ ਦੇਖੋ ਪਹਿਲਾਂ। ਚਲੋ ਠੀਕ ਆ, ਅਗਲੇ ਦਾ ਤਾਂ ਭਾਈ ਆਪਦਾ ਕਲਚਰ ਆ, ਉਹ ਤਾਂ ਐਂ ਗਾਉਂਦਾ ਹਰੇਕ ਕਿਤੇ। ਆਪਣੇ ਵਾਲੇ ਜਿਹੜੇ ਬਾਹਲੇ ਇਮੋਸ਼ਨਲ ਜਿਹੇ ਨੇ, ਨਹੀਂ ਨਹੀਂ ਇੱਕ ਮਰਿਆਦਾ ਹੁੰਦੀ ਹੈ ਜੀ, ਦੇਖੋ ਸਟੇਜ ਤੇ ਆਉ। ਉਹ ਭਰਾਵੋ ਗੋਰਿਆਂ ਦੀ ਇਹੀ ਮਰਿਆਦਾ ਹੁੰਦੀ ਆ, ਹੋਰ ਹੁਣ ਤੁਸੀਂ ਕੀ ਭਾਲਦੇ ਹੋ ਵੀ ਜਸਟਨ ਬੀਬਰ ਰਾਜਵੀਰ ਜਵੰਦੇ ਵਾਲੇ ਚਾਦਰੇ ਲਾ ਕੇ ਆ ਜਾਏ, ਇੱਥੇ ਝਾਲਰਾਂ ਬੰਨੀਆਂ ਹੁਣ ਉਹਦੇ, ਅਗਲੇ ਬਲੈਣ ਚ ਹੀ ਲਾਉਂਦੇ ਨੇ ਭਾਈ।
ਆਪਣਾ ਕਲਚਰ ਆਪਾਂ ਨੂੰ ਵਧੀਆ ਲੱਗਦਾ, ਐਂ ਉਹਨਾਂ ਨੂੰ ਵਧੀਆ ਲੱਗਦਾ ਹੋਊ। ਸੋ ਐਟ the and ਨਾ, ਜੇ ਇਹ ਕਿਤੇ ਅਨੰਤ ਮੇਰੇ ਨਾਲ ਮਿੱਤਰਤਾ ਰੱਖਦਾ ਸ਼ੁਰੂ ਤੋਂ, ਲਿਹਾਜ਼ ਲੂਜ ਪੈ ਜਾਂਦੀ, ਸਭ ਤੋਂ ਪਹਿਲਾਂ ਤਾਂ ਇਹਨੂੰ ਮੈਂ ਕਰਾਉਂਦਾ ਘਰੋਂ ਅੱਡ। ਵੀਰੇ, ਇਹ ਕੰਮਾਂ 'ਚ ਕੁਝ ਨਹੀਂ ਰੱਖਿਆ। ਇਹਨੂੰ ਵੀਹ ਕਰੋੜ ਦੇਤਾ, ਇਹਨੂੰ ਅੱਸੀ ਕਰੋੜ ਦੇਤਾ। ਰਾਜੇ ਦੇਖੋ, ਛੇ ਮਹੀਨੇ ਫੰਕਸ਼ਨ ਚੱਲ ਗਿਆ, ਸਾਰੀ ਦੁਨੀਆ ਦੀ ਨਿਗਾਹ 'ਚ ਆ ਗਏ। ਕੱਲ ਨੂੰ ਅਨੰਤ ਜਦੋਂ ਮੀਆਂ ਬੀਬੀ 'ਚ ਤੂੰ ਤੂੰ ਮੈਂ ਮੈਂ ਹੁੰਦੀ ਆ, ਲੜਾਈ ਗੜਬੀਆਂ ਖੜਕਦੀਆਂ ਨੇ ਪੁੱਤ, ਜਸਟਨ ਬੀਬਰ ਹੁੜੀ ਨਬੇੜੇ ਨਹੀਂ ਕਰਾਉਂਦੇ ਆ ਕੇ, ਉਦੋਂ ਤਾਂ ਮਾਮੇ ਭੂਆ ਨਹੀਂ ਬਹਿਣਾ ਆ ਕੇ। ਸੋ ਕੋਈ ਲੋੜ ਨਹੀਂ ਇੰਨਾ ਖਰਚਾ ਕਰਨੀ, ਮੈਂ ਇੰਨਾ ਖਰਚਾ ਹੀ ਨਹੀਂ ਸੀ ਹੋਣ ਦੇਣਾ। ਰਾਇਲ ਸਟੈਗ ਚਲਾ ਕੇ ਕੋਕਟੇਲਾਂ 'ਚ ਸਾਰੇ ਬਾਲੀਵੁੱਡ, ਸਾਰੇ ਕਰੈਕਟਰ ਕਰੈਕਟਰ ਵਾਲੇ ਕਰ ਦੇਣੇ ਸੀ ਬੋਦੇ ਤੇ। ਚੁੱਪ ਕਰਕੇ ਆਪ ਹੀ ਜਦੋਂ ਦੂਏ ਦਿਨ ਸਿਰ ਫੜ ਲੈਂਦੀ ਆ ਰਾਇਲ ਸਟੈਗ, ਆਪ ਹੀ ਨਹੀਂ ਸੀ ਆਉਣਾ ਇਹਨਾਂ ਨੇ। ਸੋ ਇੰਨੇ ਫੰਕਸ਼ਨ ਫੰਕਸ਼ਨਾਂ ਦੀ ਕੋਈ ਲੋੜ ਨਹੀਂ। ਇਹ ਵਿਆਹ ਨੂੰ ਹੁਣ ਇੱਥੇ ਹੀ ਰੋਕ ਦਿਓ ਜੀ ਜਾਂ ਸਾਇਲੈਂਟ ਕਰਕੇ ਕਰ ਲਓ। ਜੇ ਇਹ ਵਿਆਹ ਇੱਥੇ ਹੀ ਨਾ ਰੁਕਿਆ, ਕਿਉਂਕਿ ਅਸੀਂ ਪੈਕਾਂ ਤੋਂ ਬਹੁਤ ਦੁਖੀ ਆ, ਪੰਜੀ ਕਿਤੋਂ ਜੁੜਦੀ ਨਹੀਂ, ਪੱਚੀ ਰੁਪਏ ਤੁਸੀਂ ਵਧਾਤੇ ਨੇ, ਤਾਂ ਫਿਰ ਇੱਕ ਗੱਲ ਯਾਦ ਰੱਖੋ ਵੀ ਬੰਬੇ ਕੋਈ ਬਹੁਤ ਦੂਰ ਨਹੀਂ ਹੈਗਾ ਆ। ਠੀਕ ਆ ਯਾਰ, ਫਿਰ ਮੈਂ ਬੇਲਣਾ ਨੂੰ ਸਾਰਿਆਂ ਨੂੰ ਕਹਿਣਾ ਇਕੱਠੇ ਹੋਵੋ ਯਾਰ, ਫਿਰ ਆ ਰਹੇ ਆ ਯਾਰ। ਫਿਰ ਅਸੀਂ ਵੀ ਜੇ ਐਂ ਚੱਲੀ ਗਈਆਂ ਇਹਦੀਆਂ ਵਿਆਹ ਦੀਆਂ ਖਬਰਾਂ, ਫਿਰ ਪਹਿਲਾ ਵਿਆਹ ਹੋਊ ਜਿਹਦੇ ਮੂਹਰੇ ਹੜਤਾਲ ਵੀ ਚੱਲੂਗੀ। ਇਕੱਠੇ ਹੋਵੋ ਯਾਰ ਬਿਲਕੁਲ। ਫਿਰ ਨਾ ਸਾਦੇ ਨੇ ਨਾ ਪੈਕ ਘਟਾਉਂਦੇ ਨੇ ਯਾਰ, ਚਾਰੇ ਪਾਸਿਓਂ ਲਹੂ ਪੀ ਰੱਖਿਆ, ਸਾਡੀਆਂ ਬੁੜੀਆਂ ਹੱਥਾਂ 'ਚ ਆਈਆਂ ਪਈਆਂ ਨੇ ਯਾਰ, ਵੀ ਸਾਡੇ ਵਾਲਿਆਂ ਨੂੰ ਸਾਕ ਨਹੀਂ ਹੁੰਦੇ। ਇਹਦੇ ਛੇ ਮਹੀਨੇ ਹੋ ਗਏ, ਨਾ ਨਾ ਨਜ਼ਰ ਲੱਗਦੀ ਆ ਨਾ ਕੋਈ ਰੌਲਾ ਪੈਂਦਾ, ਕਿਉਂਕਿ ਸਾਡੇ ਵਾਲਿਆਂ ਨੂੰ ਆਪਦੀ ਖੁਸ਼ੀ ਦੀ ਇੰਨੀ ਖੁਸ਼ੀ ਨਹੀਂ ਹੁੰਦੀ ਜਿੰਨੀ ਦੂਜੇ ਦੇ ਰੌਲੇ ਦੀ ਹੁੰਦੀ। ਉਹ ਬਹੁਤ ਸਾਡਾ ਡੋਪਾਮਾਈਨ ਰਿਲੀਜ਼ ਕਰਦਾ। ਸੋ ਬੇਟਾ ਇਕੱਠੇ ਹੋਵੋ, ਸੰਘਰਸ਼ ਵਿੱਢਣ ਦਾ ਵੇਲਾ ਆ ਗਿਆ ਯਾਰ ਹੁਣ। ਠੀਕ ਹੈ ਯਾਰ, ਸਾਨੂੰ ਇਹਨਾਂ ਦੇ ਵਿਆਹ ਤੋਂ ਕੋਈ ਪ੍ਰੋਬਲਮ ਨਹੀਂ, ਪਰ ਖਬਰਾਂ ਤੋਂ ਬਹੁਤ ਹੈ ਜੀ।